ਹਾਂਜੀ, ਅੱਜ ਆਪਾਂ ਕਟਿੰਗ ਕਰਾਂਗੇ ਲਾਈਨਿੰਗ ਵਾਲੇ ਸੂਟ ਦੀ, ਠੀਕ ਹੈ ਜੀ। ਇਹ ਆਪਣੇ ਕੋਲੇ ਹੈਗਾ ਔਰਗੈਂਜਾ ਦਾ ਸੂਟ ਹੈ ਤੇ ਟਾਪਟੇ ਦੀ ਲਾਈਨਿੰਗ ਹੈ। ਤੇ ਆਪਾਂ ਨੂੰ ਕਈ ਭੈਣਾਂ ਦੇ ਕਮੈਂਟ ਆਏ ਸੀਗੇ, ਮੈਨੂੰ ਕਹਿੰਦੇ ਵੀ ਸੋਲਾਂ ਚੈਸਟ ਵਾਲਾ ਸੂਟ ਦੀ ਕਟਿੰਗ ਤੇ ਸਾਰੇ ਨਿਸ਼ਾਨ ਲਾਉਣੇ ਦੱਸੋ। ਤੇ ਇਹਨਾਂ ਇਹ ਆਪਾਂ ਕਟਿੰਗ ਕਰਾਂਗੇ, ਸੋਲਾਂ ਚੈਸਟ ਹੈ, ਚੌਦਾਂ ਕਮਰ ਤੇ ਅਠਾਰਾਂ ਹਿੱਪ ਹੈ, ਠੀਕ ਹੈ ਜੀ। ਇਹਦੇ ਹਿਸਾਬ ਨਾਲ ਆਪਾਂ ਨੇ ਕਟਿੰਗ ਕਰਨੀ ਹੈ। ਤੇ ਸਭ ਤੋਂ ਪਹਿਲਾਂ ਆਪਾਂ ਨਾ ਲਾਈਨਿੰਗ ਤੇ ਕਟਿੰਗ ਕਰਨੀ ਹੁੰਦੀ ਹੈ। ਤੇ ਇੱਕ ਵਾਰੀ ਇਹਦੀ ਫੱਟੀ ਜਿਹੜੀ ਇਹ ਵਾਲੀ ਆਪਾਂ ਚੈੱਕ ਕਰਾਂਗੇ ਕਿ ਇਹ ਆਪਣੀ ਲੈਂਥ ਦੇ ਹਿਸਾਬ ਨਾਲ ਆ ਰਹੀ ਹੈ ਕਿ ਨਹੀਂ ਆ ਰਹੀ ਹੈ। ਤੇ ਇਹਦੀ ਆਪਾਂ ਲੈਂਥ ਮਿਣਾਂਗੇ, ਲੈਂਥ ਮਿਣ ਕੇ ਇੱਥੋਂ ਨਿਸ਼ਾਨ ਲਾ ਲਾਂਗੇ। ਤੇ ਇਹ ਆਪਣੀ ਜਿਹੜੀ ਹੈ ਲੈਂਥ ਦੇ ਹਿਸਾਬ ਨਾਲ ਆਪਣਾ ਗਲੇ ਦੇ ਵਿੱਚ ਸਾਰੀ ਫੱਟੀ ਆ ਰਹੀ ਹੈ। ਫਿਰ ਇਹਨੂੰ ਆਪਾਂ ਉਧੇੜ ਕੇ ਲਾ ਲਾਂਗੇ ਤੇ ਉਸ ਤੋਂ ਬਾਅਦ ਇਹਦੀ ਕਟਿੰਗ ਕਰਨੀ ਆ। ਪਹਿਲਾਂ ਸਭ ਤੋਂ ਆਪਾਂ ਨੇ ਲਾਈਨਿੰਗ ਦੇ ਉੱਪਰ ਕਮੀਜ਼ ਕਟਿੰਗ ਕਰਨਾ, ਠੀਕ ਹੈ ਜੀ। ਤੇ ਇਹ ਆਪਾਂ ਇੱਥੋਂ ਰੱਖਣਾ ਹੈ, ਗਿਆਰਾਂ ਗਿਆਰਾਂ ਇੰਚ ਕਰ ਲਿਆ ਆਪਾਂ ਨੇ, ਚਾਰ ਇੰਚ ਵੱਧ ਰੱਖਣਾ। ਤੇ ਆਪਣੇ ਕੋਲੇ ਹੈਗਾ ਇਹ ਬਾਈ ਇੰਚ, ਠੀਕ ਹੈ। ਬਾਈ ਦਾ ਆਪਾਂ ਨੇ ਅੱਧ ਕਿਵੇਂ ਕਰਨਾ, ਦੂਹਰਾ ਕਰਕੇ, ਜੇ ਨਹੀਂ ਪਤਾ ਲੱਗਦਾ ਆਪਾਂ ਨੇ ਦੂਹਰਾ ਕਰ ਲੈਣਾ ਇੰਚੀ ਟੇਪ ਤੇ, ਗਿਆਰਾਂ ਗਿਆਰਾਂ ਆ ਜਾਂਦਾ। ਤੇ ਗਿਆਰਾਂ ਗਿਆਰਾਂ ਕਰਕੇ ਆਪਾਂ ਨੇ ਇਸ ਤਰ੍ਹਾਂ ਕੱਪੜਾ ਪ੍ਰੈਸ ਕਰਕੇ ਰੱਖ ਲਿਆ। ਉਸ ਤੋਂ ਬਾਅਦ ਇਹਦੀ ਲੈਂਥ ਰੱਖਾਂਗੇ। ਲੈਂਥ ਆਪਾਂ ਜਿਹੜੀ ਲਾਉਣੀ ਹੈ, ਇਹ ਆਪਾਂ ਜਿੰਨੀ ਕਮੀਜ਼ ਦੀ ਲੈਂਥ ਆ ਉਹਦੇ ਜਿੰਨੀ ਲਾਵਾਂਗੇ, ਅੱਧਾ ਇੰਚ ਵੱਧ ਪਵਾ ਲਾ ਲਓ, ਘੱਟ ਨਹੀਂ ਲਾਉਣੀ, ਠੀਕ ਹੈ ਜੀ। ਕਿਉਂਕਿ ਇਹ ਕੱਪੜਾ ਜਿਹੜਾ ਹੈਗਾ ਔਰਗੈਂਜਾ ਦਾ ਪਤਲਾ ਹੁੰਦਾ, ਤਾਂ ਕਰਕੇ ਆਪਾਂ ਨੇ ਲਾਈਨਿੰਗ ਵੱਧ ਰੱਖਣੀ ਹੈ। ਹੁਣ ਆਪਾਂ ਲਾਉਣਾ ਤੀਰੇ ਦਾ ਨਿਸ਼ਾਨ। ਤੀਰਾ ਆਪਾਂ ਹੈਗਾ ਗਿਆਰਾਂ ਤੇ ਗਿਆਰਾਂ ਦੇ ਵਿੱਚ ਇੱਕ ਜੋੜ ਕੇ ਬਾਰਾਂ ਤੇ ਆਪਾਂ ਇੱਥੇ ਲਾ ਲਿਆ ਛੇ ਛੇ ਦਾ। ਤੇ ਮੋਢਾ ਆਪਾਂ ਇਹਦਾ ਰੱਖਾਂਗੇ ਸੱਤ, ਤੇ ਸੋਲਾਂ, ਪੰਦਰਾਂ ਤੇ ਸਤਾਰਾਂ ਤੱਕ ਆਪਾਂ ਮੋਢਾ ਸੱਤ ਇੰਚ ਰੱਖ ਸਕਦੇ ਹਾਂ। ਇੱਥੋਂ ਆਪਾਂ ਚੈਸਟ ਦਾ ਨਿਸ਼ਾਨ ਲਾ ਲਾਂਗੇ, ਠੀਕ ਹੈ ਜੀ। ਤੇ ਚੈਸਟ ਦਾ ਨਿਸ਼ਾਨ ਲਾ ਕੇ ਇੱਥੋਂ ਆਪਾਂ ਨੇ ਜਿਹੜਾ ਮੋਢਾ ਉਹ ਗਲਾ ਹੈਗਾ ਆਪਣਾ ਛੇ ਇੰਚ ਬੈਕ ਵਾਲਾ, ਤੇ ਆਪਾਂ ਨੇ ਪੰਜ ਇੰਚ ਹੈ ਸ਼ਾਇਦ, ਪੰਜ ਸਾਢੇ ਪੰਜ, ਤੇ ਆਪਾਂ ਇੱਥੋਂ ਢਾਈ ਇੰਚ ਤੇ ਲਗਾ ਲਿਆ, ਠੀਕ ਹੈ ਜੀ। ਤੇ ਉੱਪਰੋਂ ਆਪਾਂ ਢਾਈ ਇੰਚ ਤੇ ਲਾ ਕੇ ਕੋਰਨਰ ਤੋਂ ਆਪਾਂ ਡੇਢ ਇੰਚ ਲਾਵਾਂਗੇ। ਇਹ ਆਪਾਂ ਕਿਵੇਂ ਲਾਉਣਾ, ਇਹਦਾ ਵਿਚਾਲਾ ਕਰ ਲੈਣਾ ਬਿਲਕੁਲ ਤਿੱਖੇ ਇੱਥੇ ਲਾਈਨ ਲਾ ਕੇ, ਤੇ ਜਮਾਂ ਕੋਰਨਰ ਤੋਂ ਆਪਾਂ ਰੱਖਣਾ, ਇੱਧਰੋਂ ਇੱਕ ਰੱਖ ਲਓ ਭਾਵੇਂ, ਤੇ ਡੇਢ ਇੰਚ ਤੇ ਲਾ ਲੈਣਾ, ਠੀਕ ਹੈ ਜੀ। ਹੁਣ ਆਪਾਂ ਇੱਥੋਂ ਚੱਕ ਕੇ ਇਸ ਡੇਢ ਇੰਚ ਨਾਲ ਮਿਲਾ ਕੇ ਤੇ ਚੈਸਟ ਵਾਲੇ ਨਿਸ਼ਾਨ ਨਾਲ ਮਿਲਾ ਦਿਆਂਗੇ, ਤੇ ਨੀਚੇ ਤੋਂ ਆਪਾਂ ਸਾਈਡ ਨੂੰ ਇੱਧਰ ਦੀ ਅੱਧਾ ਇੰਚ ਡਾਊਨ ਕਰਾਂਗੇ, ਠੀਕ ਹੈ। ਇਹ ਡਾਊਨ ਤਾਂ ਕਰਨਾ ਕਿ ਆਪਣਾ ਕੱਪੜਾ ਜਦੋਂ ਬਾਂਹ ਜੜਦੇ ਉਦੋਂ ਜ਼ਿਆਦਾ ਵਿੱਚ ਅੜਦਾ ਜਿਹਾ ਰਹਿੰਦਾ। ਤੇ ਆਪਾਂ ਲਾਵਾਂਗੇ ਹੁਣ ਸਾਈਡ ਸਿਉਣ। ਸਾਈਡ ਸਿਉਣ ਆਪਾਂ ਇੱਕ ਇੰਚ ਵੱਧ ਰੱਖਣੀ ਹੈ। ਤੇ ਕਮਰ ਦਾ ਨਿਸ਼ਾਨ ਲਾਵਾਂਗੇ ਪਹਿਲਾਂ ਪਲੋਈਆਂ ਦੇ ਨਿਸ਼ਾਨ ਲਾ ਕੇ। ਪਲੋਈ ਆਪਣੀ ਹੈਗੀ ਇਹਦੇ ਦੀ ਦਸ ਇੰਚ, ਤੇ ਦਸ ਦੇ ਹਿਸਾਬ ਨਾਲ ਆਪਾਂ ਗਿਆਰਾਂ ਤੇ ਲਾ ਲਿਆ, ਤੇ ਸੱਤ ਇੰਚ ਲੰਬੀ ਹੈ, ਤੇ ਇਹਦਾ ਅੱਧ ਕਰਕੇ ਆਪਾਂ ਕਮਰ ਦਾ ਨਿਸ਼ਾਨ ਲਾਵਾਂਗੇ। ਇੱਥੇ ਵਿਚਾਲੇ ਲਾਈਨ ਲਾ ਲਾਂਗੇ ਤੇ ਇੱਥੇ ਆਪਣਾ ਆ ਜਾਊ ਕਮਰ ਦਾ, ਠੀਕ ਹੈ। ਕਮਰ ਚੌਦਾਂ ਤੇ ਆਪਾਂ ਲਾਵਾਂਗੇ ਪੰਦਰਾਂ ਦਾ ਅੱਧ ਕਰਕੇ ਸਾਢੇ ਸੱਤ ਤੇ। ਤੇ ਇਸ ਤਰੀਕੇ ਨਾਲ ਸਾਰੇ ਆਪਾਂ ਨਿਸ਼ਾਨ ਲਾ ਲੈਣੇ ਆ। ਤੇ ਇਹਨਾਂ ਦੀ ਜਿਹੜੀ ਪਲੋਈਆਂ ਦੇ ਨੀਚੇ ਤੋਂ ਫਿਟਿੰਗ ਮਿਣਨੀ ਹੈ, ਜਿਹੜੇ ਜ਼ਿਆਦਾ ਪਤਲੇ ਆ ਜਾਂ ਜਾਂ ਭਾਰੇ ਆ, ਹਰੇਕ ਦੀ ਆਪਾਂ ਮਿਣ ਸਕਦੇ ਹਾਂ। ਤੇ ਉਹ ਆਪਾਂ ਨਿਸ਼ਾਨ ਲਾ ਕੇ ਸਾਰੇ ਨਿਸ਼ਾਨਾਂ ਨੂੰ ਆਪਾਂ ਨੇ ਇਸ ਤਰ੍ਹਾਂ ਮਿਲਾ ਲੈਣਾ।
ਠੀਕ ਹੈ ਜੀ। ਤੇ ਇਹ ਆਪਾਂ ਨੇ ਇੱਥੋਂ ਨਿਸ਼ਾਨ ਸਾਰੇ ਲਾ ਲਏ, ਦੋ ਦੋ ਇੰਚ ਵਿੱਚ ਕੱਪੜਾ ਛੱਡ ਲਿਆ। ਤੇ ਜਿਹੜੀ ਸਾਈਡ ਪਲੋਈ ਆ ਆਪਣੀ, ਮੋਢੇ ਵਾਲੀ ਪਲੋਈ ਪਾਵਾਂਗੇ, ਇਹ ਬਿਲਕੁਲ ਕੋਰਨ ਚੋਂ ਪਾਵਾਂਗੇ। ਇਹ ਕੋਰਨਰ ਚੋਂ ਤਾਂ ਪਾਉਣੀ ਆ ਤਾਂ ਕਿਉਂਕਿ ਇਹ ਸੋਲਾਂ ਇੰਚ ਨਾਪ ਦਾ, ਤੇ ਜਿਹੜੇ ਜ਼ਿਆਦਾ ਬ੍ਰੈਸਟ ਦਾ ਹੁੰਦਾ ਉਹਦਾ ਆਪਾਂ ਕੋਰਨਰ ਤੋਂ ਨੀਚੇ ਲਾਉਣੇ ਆ, ਠੀਕ ਹੈ। ਤੇ ਹੁਣ ਆਪਾਂ ਇਹਦਾ ਕਮਰ ਦਾ ਲਾਉਣਾ, ਕਮਰ ਦਾ ਜਿਹੜੀ ਆਪਣੀ ਫਿਟਿੰਗ ਤੋਂ ਉੱਪਰ ਰੱਖਾਂਗੇ ਤੇ ਇੱਧਰੋਂ ਆਪਾਂ ਡੇਢ ਡੇਢ ਇੰਚ ਰੱਖ ਕੇ ਸੰਨ ਛੱਡਾਂਗੇ ਡੇਢ ਡੇਢ ਇੰਚ ਦਾ, ਤੇ ਵਿਚਾਲੇ ਲਾ ਕੇ ਇਸ ਤਰ੍ਹਾਂ ਲਾ ਲਿਆ। ਇੱਥੋਂ ਤੀਰੇ ਦੀ ਕਾਟ ਅੱਧੇ ਇੰਚ ਦੀ ਤੇ ਦੋ ਇੰਚ ਦਾ ਆਪਾਂ ਗਲੇ ਦਾ ਨਿਸ਼ਾਨ ਲਾ ਲਿਆ, ਠੀਕ ਹੈ। ਤੇ ਇਸ ਹਿਸਾਬ ਨਾਲ ਆਪਾਂ ਸਾਰੇ ਨਿਸ਼ਾਨ ਜਿਹੜੇ ਆ ਲਾਈਨਿੰਗ ਦੇ ਉੱਪਰ ਪੂਰੇ ਚੰਗੀ ਤਰ੍ਹਾਂ ਸਹੀ ਲਾਉਣੇ ਆ, ਤੇ ਆਪਾਂ ਨੇ ਦੂਸਰੇ ਕਮੀਜ਼ ਤੇ ਕੋਈ ਵੀ ਨਿਸ਼ਾਨ ਨਹੀਂ ਲਾਉਣਾ। ਤੇ ਇਹ ਆਪਾਂ ਸਾਰੇ ਨਿਸ਼ਾਨ ਲਾਈਨਿੰਗ ਤੇ ਪੂਰੀ ਚੰਗੀ ਤਰ੍ਹਾਂ ਲਾ ਕੇ ਫਿਰ ਆਪਾਂ ਇਹਨੂੰ ਉੱਪਰ ਰੱਖ ਕੇ ਉਹਦੀ ਕਟਿੰਗ ਕਰਨੀ ਹੈ, ਠੀਕ ਹੈ ਜੀ। ਉਹ ਆਪਾਂ ਜਿਹੜੀ ਲੇਸਾਂ ਦੋਨੇ ਸਾਈਡਾਂ ਲੱਗੀਆਂ ਉਹਦਾ ਸੈਂਟ ਦੋਨੇ ਮਿਲਾ ਕੇ ਰੱਖ ਕੇ ਇਹ ਉੱਪਰ ਰੱਖ ਕੇ ਆਪਾਂ ਕਟਿੰਗ ਕਰ ਲਾਂਗੇ, ਠੀਕ ਹੈ। ਅੱਜ ਤੁਹਾਨੂੰ ਇਕੱਲੀ ਲਾਈਨਿੰਗ ਤੇ ਕਟਿੰਗ ਕਰਕੇ ਦੱਸੀ ਹੈ ਸਾਰੇ ਨਿਸ਼ਾਨ ਲਾ ਕੇ, ਕਿਉਂਕਿ ਲੰਬੀ ਵੀਡੀਓ ਜ਼ਿਆਦਾ ਬਣ ਜਾਂਦੀ ਹੈ। ਤੇ ਆਪਾਂ ਤੁਹਾਨੂੰ ਲਾਈਵ ਵਿੱਚ ਸਾਰਾ ਵਿਖਾਉਣੇ ਹੁੰਦੇ ਪ੍ਰੋਪਰ ਜਿਵੇਂ ਜਿਵੇਂ ਆਪਾਂ ਕਟਿੰਗ ਕਰਦੇ ਹਾਂ। ਤੇ ਤੁਸੀਂ ਮੇਰੇ ਲਾਈਵ ਤੇ ਜ਼ਰੂਰ ਆਇਆ ਕਰੋ ਤੇ ਕਮੈਂਟ ਕਰਕੇ ਵੀ ਉਹ 'ਚ ਆਪਾਂ ਨਾਲ ਦੀ ਨਾਲ ਪੁੱਛ ਸਕਦੇ ਹਾਂ ਨਾ, ਤੇ ਕਿਉਂਕਿ ਆਪਾਂ ਲਾਈਵ 'ਚ ਦੱਸ ਰਹੇ ਹੁੰਦੇ, ਨਾਲ ਦੀ ਨਾਲ ਹੀ ਤੁਹਾਨੂੰ ਸਾਰਾ ਦੱਸ ਦਿਆ ਕਰਾਂਗੇ। ਤੇ ਆਪਾਂ ਨਿਸ਼ਾਨ ਇਸ ਤਰੀਕੇ ਨਾਲ ਸਾਰੇ ਦੂਸਰੀ ਸਾਈਡ ਲਾ ਲੈਣੇ ਆ। ਤੇ ਮੇਰੀ ਚਲਦੀ ਚਲਦੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਪਲੀਜ਼। ਜਿਹੜੇ ਵੀ ਨਵੇਂ ਆ ਜਾਂ ਮੇਰੀਆਂ ਇੱਦਾਂ ਦੀਆਂ ਹੋਰ ਵੀਡੀਓ ਦੇਖਣੀ ਚਾਹੁੰਦੇ ਆ ਤੇ ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਤੇ ਮੇਰੀ ਵੀਡੀਓ ਜਿਹੜੀ ਦੇਖ ਰਹੇ ਹੋ ਤੇ ਜੇ ਕੋਈ ਤੁਹਾਨੂੰ ਨਹੀਂ ਵੀ ਸਮਝ ਲੱਗੀ ਤੇ ਤੁਸੀਂ ਦੁਬਾਰਾ ਕਮੈਂਟ ਕਰਕੇ ਵੀ ਪੁੱਛ ਸਕਦੇ ਹੋ ਤੇ ਮੇਰੇ ਲਾਈਵ ਵਿੱਚ ਵੀ ਆ ਕੇ ਪੁੱਛ ਸਕਦੇ ਹੋ। ਤੇ ਇਹ ਆਪਣੇ ਕੋਲ ਜਿਹੜਾ ਕੱਪੜਾ ਹੁਣ ਇਹਨੂੰ ਆਪਾਂ ਇਹਦੀਆਂ ਲੈਸ ਜਿਹੜੀ ਹੈ ਇਹਨੂੰ ਆਪਾਂ ਇੱਕ ਦੂਜੇ ਦੇ ਉੱਪਰ ਰੱਖ ਕੇ ਤੇ ਇੱਦਾਂ ਆਪਾਂ ਵਿਚਾਲਾ ਕਰਕੇ ਸੈੱਟ ਕਰਕੇ ਰੱਖਾਂਗੇ, ਤੇ ਜਿਹੜੀ ਆਪਣੀ ਲਾਈਨਿੰਗ ਆ ਉਹ ਉੱਪਰ ਰੱਖ ਕੇ ਇਹਦੀ ਕਟਿੰਗ ਕਰਾਂਗੇ, ਠੀਕ ਹੈ ਜੀ।